ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਜੰਡਿਆਲਾ ਗੁਰੂ ਮੰਡੀ ਤੋਂ ਬੋਲ ਰਿਹਾ। ਤੁਸੀਂ ਵੇਖੋ ਮੋਟਰਸਾਈਕਲ, ਅਜੇ ਸ਼ੁਰੂਆਤ ਆ, ਠੀਕ ਹੈ ਜੀ। ਇੱਥੇ ਬਹੁਤ ਵੱਡੇ ਪੱਧਰ ਤੇ ਲਗਭਗ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਆ ਗਏ ਨੇ। ਅੱਜ ਅਸੀਂ ਕਿਹਾ ਥਰੂ ਆਊਟ ਪੂਰੇ ਪੰਜਾਬ ਦੇ ਅੰਦਰ ਲੱਖਾਂ ਮੋਟਰਸਾਈਕਲਾਂ ਮਾਰਚ ਹੋਊਗਾ। ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਤਮਾਮ ਪੰਜਾਬ ਦੀਆਂ ਜਥੇਬੰਦੀਆਂ, ਕੇਐਮਐਮ ਪੰਜਾਬ ਅੱਜ ਦਾ ਪ੍ਰੋਗਰਾਮ ਕਰ ਰਿਹਾ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ, ਤਮਾਮ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਹੋ ਰਿਹਾ। ਭਗਵੰਤ ਮਾਨ ਸਰਕਾਰ ਨੂੰ ਕਿਹਾ ਜਾ ਰਿਹਾ ਵੀ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ, ਨਹੀਂ ਤਾਂ ਵਾਪਸ ਲੈਣ ਵਾਸਤੇ ਪੰਜਾਬ ਦੇ ਲੋਕ ਤੁਹਾਨੂੰ ਮਜਬੂਰ ਕਰ ਦੇਣਗੇ। ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਆ, ਚਿੱਪ ਵਾਲੇ ਮੀਟਰ ਆ, ਉਹ ਵੀ ਸਾਡਾ ਮੁੱਦਾ ਹੈਗਾ ਵਾ। ਔਰ ਜਿਵੇਂ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਦੇ ਏਜੰਡੇ ਤਹਿਤ ਚਾਹੇ ਭਾਰਤਮਾਲਾ ਯੋਜਨਾ ਹੋਵੇ, ਚਾਹੇ ਬੁਲਟ ਟ੍ਰੇਨ ਹੋਵੇ, ਚਾਹੇ ਪੰਜਾਬ ਅੰਦਰ ਖੁਸ਼ਕ ਬੰਦਰਗਾਹਾਂ ਹੋਣ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੈ, ਪੰਜਾਬ ਦੀਆਂ ਜ਼ਮੀਨਾਂ ਤੇ ਲਗਾਤਾਰ ਕਾਰਪੋਰੇਟ ਦਾ ਕਬਜ਼ਾ ਕਰਾਇਆ ਜਾ ਰਿਹਾ। ਇੱਥੋਂ ਅਸੀਂ ਸ਼ੁਰੂ ਹੋਵਾਂਗੇ ਨਵਾਂ ਕੋਟ, ਰਾਜੇਵਾਲ, ਮਾਨਾਵਾਲਾ, ਨਿੱਝਰਪੁਰਾ, ਜਿਨ੍ਹਾਂ ਦੀ ਜ਼ਮੀਨ ਆਈ ਹੋਈ ਆ। ਇਹ ਤੋਂ ਗਾਹਾਂ ਜਿਹੜਾ ਵਾ ਕੋਟਲਾ ਡੂਮ, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਵਾਲ, ਰਾਣੇ ਵਾਲੀ, ਬਲ ਸਿਕੰਦਰ ਤੇ ਰਾਜਾ ਸਾਂਸੀ। ਇੱਥੋਂ ਸ਼ੁਰੂ ਹੋ ਕੇ ਗੋਲਡਨ ਗੇਟ, ਗੋਲਡਨ ਗੇਟ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਵਾਲਾ ਚੌਂਕ ਤੇ ਗਿਆਰਾਂ ਵਜੇ ਤੱਕ ਇਹ ਰਾਮਦਵਾਲੀ ਪਹੁੰਚਾਂਗੇ। ਔਰ ਅੱਜ ਅਸੀਂ ਜਿਹੜੇ ਮੁਲਾਜ਼ਮ ਤਿੰਨ ਦਿਨ ਦੀ ਹੜਤਾਲ ਕਰ ਰਹੇ ਨੇ ਬਿਜਲੀ ਮੁਲਾਜ਼ਮ, ਉਹਨਾਂ ਦੀ ਹੜਤਾਲ ਦਾ ਵੀ ਸਮਰਥਨ ਕਰਦੇ ਹੈਗੇ ਆ ਕੇਐਮਐਮ ਵੱਲੋਂ। ਔਰ ਇਹਦੇ ਨਾਲ ਦੀ ਨਾਲ ਜਿਹੜਾ ਵੀਹ ਨੂੰ ਚੰਡੀਗੜ੍ਹ ਵੱਡਾ ਇਕੱਠ ਕਰਨਾ, ਉਹਦੇ ਵਿੱਚ ਵੀ ਲੋਕਾਂ ਨੂੰ ਪਹੁੰਚਣ ਦਾ ਸੱਦਾ ਦਿੰਦੇ ਆ। ਪੰਜਾਬੀਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ, ਜੇ ਪਿੰਡ ਉੱਜੜਨੇ ਨੇ ਤੇ ਲਗਭਗ ਸਾਰੇ ਉੱਜੜਨੇ ਨੇ। ਜਿਹੜਾ ਛੋਟਾ ਦੁਕਾਨਦਾਰ ਆ, ਆਨਲਾਈਨ ਵਪਾਰ ਰਾਹੀਂ ਉਹਨਾਂ ਨੂੰ ਮਾਰਿਆ ਜਾ ਰਿਹਾ ਵਾ। ਇਹਦੇ ਨਾਲ ਨਾਲ ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ, ਉਹ ਵੀ ਦੁਕਾਨਦਾਰੀ ਨੂੰ ਉਜਾੜ ਰਹੇ ਆ। ਛੋਟਾ ਲਘੂ ਉਦਯੋਗ ਵੀ ਖਤਰੇ 'ਚ ਹੈਗਾ, ਮਜ਼ਦੂਰ ਤੇ ਵੀ ਹਮਲਾ। ਇਹਨੂੰ ਇੱਕ ਮਨੁੱਖਤਾ ਵਾਲਾ ਅੰਦੋਲਨ, ਪੂਰੇ ਪੰਜਾਬੀਆਂ ਦਾ ਅੰਦੋਲਨ ਬਣਾਇਆ ਜਾਵੇ। ਜੇ ਪੰਜਾਬ ਦਾ ਅਰਥਚਾਰਾ ਖੇਤੀ ਤੇ ਨਿਰਭਰ ਆ, ਜੇ ਖੇਤੀ ਮਰ ਜੂ ਤੇ ਅਰਥਚਾਰਾ ਮੁੱਕ ਜੂਗਾ। ਧੰਨਵਾਦ।